ਮਾਘ ਦਾ ਦਿਨ ਅੱਜ ਭਾਗਾਂ ਵਾਲਾ ਆਇਆ ਏ, ਪਹੂਵਿੰਡ ਦੀ ਧਰਤੀ ਨੂੰ ਜਦ ਭਾਗ ਲਗਾਇਆ ਏ। ਪਹੂਵਿੰਡ ਦੀ ਧਰਤੀ ਨੂੰ ਜਦ ਭਾਗ ਲਗਾਇਆ ਏ।
ਉਹ ਸੋਲਾਂ ਸੌ ਬਿਆਸੀ ਈਸਵੀ ਚੜ ਜਾਈ ਐ, ਮਾਂ ਜੂਣੀ ਦੇ ਘਰ ਵਿੱਚ ਆ ਗਿਆ ਸੰਤ ਸਿਪਾਹੀ ਐ। ਮਾਂ ਜੂਣੀ ਦੇ ਘਰ ਵਿੱਚ ਆ ਗਿਆ ਸੰਤ ਸਿਪਾਹੀ ਐ।
ਚੌਦਾਂ ਮਾਘ ਦਾ ਦਿਨ ਅੱਜ ਭਾਗਾਂ ਵਾਲਾ ਆਇਆ ਏ, ਪਹੂਵਿੰਡ ਦੀ ਧਰਤੀ ਨੂੰ ਜਦ ਭਾਗ ਲਗਾਇਆ ਏ। ਪਹੂਵਿੰਡ ਦੀ ਧਰਤੀ ਨੂੰ ਜਦ ਭਾਗ ਲਗਾਇਆ ਏ।
ਉਹ ਸੋਲਾਂ ਸੌ ਬਿਆਸੀ ਈਸਵੀ ਚੜ ਜਾਈ ਐ, ਮਾਂ ਜੂਣੀ ਦੇ ਘਰ ਵਿੱਚ ਆ ਗਿਆ ਸੰਤ ਸਿਪਾਹੀ ਐ। ਮਾਂ ਜੂਣੀ ਦੇ ਘਰ ਵਿੱਚ ਆ ਗਿਆ ਸੰਤ ਸਿਪਾਹੀ ਐ।
ਹਰ ਪਾਸੇ ਅੱਜ ਕੁਦਰਤ ਰਾਣੀ ਖਿੜ ਖਿੜ ਹੱਸਦੀ ਐ, ਹਰ ਇੱਕ ਨੇਕ ਸਵਾਣੀ ਖੁਸ਼ੀਆਂ ਦੇ ਵਿੱਚ ਹੱਸਦੀ ਐ। ਹਰ ਇੱਕ ਨੇਕ ਸਵਾਣੀ ਖੁਸ਼ੀਆਂ ਦੇ ਵਿੱਚ ਹੱਸਦੀ ਐ।
ਉਹ ਭਗਤੀ ਪੂਰੀ ਹੋ ਗਈ, ਚੰਗਾ ਕਰਮ ਕਮਾਈ ਐ। ਮਾਂ ਜੂਣੀ ਦੇ ਘਰ ਵਿੱਚ ਆ ਗਿਆ ਸੰਤ ਸਿਪਾਹੀ ਐ। ਮਾਂ ਜੂਣੀ ਦੇ ਘਰ ਵਿੱਚ ਆ ਗਿਆ ਸੰਤ ਸਿਪਾਹੀ ਐ।
ਉਹ ਚਿਹਰਾ ਏਦਾਂ ਚਮਕੇ ਜਿੱਦਾਂ ਸੂਰਜ ਚੜ੍ਹਿਆ, ਚਿਹਰਾ ਏਦਾਂ ਚਮਕੇ ਜਿੱਦਾਂ ਸੂਰਜ ਚੜ੍ਹਿਆ ਏ। ਜ਼ੁਲਮ ਮਿਟਾਉਣ ਵਾਲਾ ਏ ਕੋਈ ਯੋਧਾ ਖੜਿਆ ਏ। ਜ਼ੁਲਮ ਮਿਟਾਉਣ ਵਾਲਾ ਏ ਕੋਈ ਯੋਧਾ ਖੜਿਆ ਏ।
ਉਹ ਅੰਬਰਾਂ ਵਿੱਚੋਂ ਪਰੀਆਂ ਜਾਂਦੀਆਂ ਫੁੱਲ ਵਰਸਾਈ ਐ। ਮਾਂ ਜੂਣੀ ਦੇ ਘਰ ਵਿੱਚ ਆ ਗਿਆ ਸੰਤ ਸਿਪਾਹੀ ਐ। ਮਾਂ ਜੂਣੀ ਦੇ ਘਰ ਵਿੱਚ ਆ ਗਿਆ ਸੰਤ ਸਿਪਾਹੀ ਐ।
ਭਾਈ ਭਗਤਾ ਜੀ ਖੁਸ਼ ਹੋ ਹਾਥੀ ਦਾਨ ਪਏ ਕਰਦੇ ਨੇ, ਆਉਂਦੇ ਜੋ ਗਰੀਬ ਸਭ ਦੀਆਂ ਝੋਲੀਆਂ ਭਰਦੇ ਨੇ। ਆਉਂਦੇ ਜੋ ਗਰੀਬ ਸਭ ਦੀਆਂ ਝੋਲੀਆਂ ਭਰਦੇ ਨੇ।
ਓ ਗਰੀਬ ਦਾ ਰਾਖਾ ਚਿਹਰੇ ਤੇ ਰੁਸ਼ਨਾਈ ਐ। ਮਾਂ ਜੂਣੀ ਦੇ ਘਰ ਵਿੱਚ ਆ ਗਿਆ ਸੰਤ ਸਿਪਾਹੀ ਐ। ਮਾਂ ਜੂਣੀ ਦੇ ਘਰ ਵਿੱਚ ਆ ਗਿਆ ਸੰਤ ਸਿਪਾਹੀ ਐ।
ਤਿੱਖਾ ਨੱਕ ਤੇ ਕੋਮਲ ਹੱਥ ਵੀ ਬਹੁਤੇ ਫੱਬਦੇ ਨੇ, ਚਿਹਰਾ ਫੁੱਲ ਗੁਲਾਬੀ ਸੋਹਣੇ ਨੇਤਰ ਜਗਦੇ ਨੇ, ਚਿਹਰਾ ਫੁੱਲ ਗੁਲਾਬੀ ਸੋਹਣੇ ਨੇਤਰ ਜਗਦੇ ਨੇ।
ਦੇਣ ਵਧਾਈਆਂ ਉੱਥੇ ਸਭੇ ਮਾਈ ਪਾਈ ਐ, ਮਾਂ ਜੂਣੀ ਦੇ ਘਰ ਵਿੱਚ ਆ ਗਿਆ ਸੰਤ ਸਿਪਾਹੀ ਐ। ਮਾਂ ਜੂਣੀ ਦੇ ਘਰ ਵਿੱਚ ਆ ਗਿਆ ਸੰਤ ਸਿਪਾਹੀ ਐ।
ਧਰਮਸ਼ਾਲਾ ਵਿੱਚ ਜਾ ਕੇ ਕੜਾਹ ਪ੍ਰਸ਼ਾਦ ਕਰਾਇਆ ਏ, ਦੱਦੇ ਅੱਖਰ ਤੋਂ ਸੁਣਿਆ ਹੁਕਮ ਗੁਰਾਂ ਦਾ ਆਇਆ ਏ, ਦੱਦੇ ਅੱਖਰ ਤੋਂ ਸੁਣਿਆ ਹੁਕਮ ਗੁਰਾਂ ਦਾ ਆਇਆ ਏ।
ਭਾਈ ਦੀਪਾ ਸੀ ਨਾਮ ਰੱਖਿਆ ਗੁਰ ਕੇ ਪਾਈ ਐ, ਮਾਂ ਜੂਣੀ ਦੇ ਘਰ ਵਿੱਚ ਆ ਗਿਆ ਸੰਤ ਸਿਪਾਹੀ ਐ। ਮਾਂ ਜੂਣੀ ਦੇ ਘਰ ਵਿੱਚ ਆ ਗਿਆ ਸੰਤ ਸਿਪਾਹੀ ਐ।
ਸ਼ੁਕਰ ਗੁਰਾਂ ਦਾ ਕਰਦੇ ਸੁਣ ਲਈਆਂ ਅਰਦਾਸਾਂ ਜੀ, ਦਸਵੇਂ ਗੁਰ ਜੀ ਸਾਡੀਆਂ ਪੂਰੀਆਂ ਹੋਈਆਂ ਆਸਾਂ ਜੀ, ਦਸਵੇਂ ਗੁਰ ਜੀ ਸਾਡੀਆਂ ਪੂਰੀਆਂ ਹੋਈਆਂ ਆਸਾਂ ਜੀ।
ਹੀਰਾ ਪੰਛੀ ਐ ਮੈਂ ਜਾਂਦੇ ਸੀਸ ਝੁਕਾਈ ਐ, ਮਾਂ ਜੂਣੀ ਦੇ ਘਰ ਵਿੱਚ ਆ ਗਿਆ ਸੰਤ ਸਿਪਾਹੀ ਐ। ਮਾਂ ਜੂਣੀ ਦੇ ਘਰ ਵਿੱਚ ਆ ਗਿਆ ਸੰਤ ਸਿਪਾਹੀ ਐ।